Phagwara ਦੇ ਵਿੱਚ ਹੋ ਰਹੀਆਂ ਚੋਰੀ ਤੇ ਲੁੱਟਖੋ ਦੀਆਂ ਵਾਰਦਾਤਾਂ ਦੇ ਵਿੱਚ ਹੋ ਰਹੇ ਅਚਾਨਕ ਵਾਧੇ ਦੇ ਕਾਰਨ ਸ਼ਹਿਰ ਵਾਸੀ ਹੁਣ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ। ਉਹਨਾਂ ਨੂੰ ਲੱਗ ਰਿਹਾ ਕਿ ਉਹ ਅਸੁਰੱਖਿਅਤ ਨੇ। ਉੱਥੇ ਇਲਾਕੇ ਦੇ ਵਿੱਚ ਬੇਖੌਫ ਚੋਰ ਆਏ ਦਿਨ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਜਿਸ ਨਾਲ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਤਾਜ਼ਾ ਮਾਮਲਾ ਫਗਵਾੜਾ ਸ਼ਹਿਰ ਦੇ ਅਣਖੀ ਨਗਰ ਗਲੀ ਨੰਬਰ 5 ਤੋਂ ਸਾਹਮਣੇ ਆਇਆ ਹੈ, ਜਿੱਥੇ ਬੀਤੀ ਰਾਤ ਇੱਕ ਪਰਿਵਾਰ ਸੋ ਰਿਹਾ ਸੀ ਤਾਂ ਉਸ ਦੌਰਾਨ ਉਹਨਾਂ ਦੇ ਘਰ ਦੇ ਵਿੱਚ ਬੇਖੌਫ ਚੋਰ ਦਾਖਲ ਹੁੰਦੇ ਨੇ। ਘਰ ਦੇ ਵਿੱਚ ਪਏ ਦੋ ਮੋਬਾਈਲ ਫੋਨ, 20,000 ਦੀ ਨਕਦੀ ਤੇ ਘਰ ਦੇ ਵਿੱਚ ਛੋਟੀ ਬੱਚੀ ਦੇ ਹੱਥਾਂ ਦੇ ਵਿੱਚ ਪਾਏ ਦੋ ਚਾਂਦੀ ਦੇ ਕੰਗਣ ਉਤਾਰ ਕੇ ਉੱਥੋਂ ਰਫੂ ਚੱਕਰ ਹੋ ਗਏ ਨੇ। ਜਾਣਕਾਰੀ ਦਿੰਦਿਆਂ ਹੋਇਆਂ ਉਹ ਪੀੜਤ ਵਿਅਕਤੀ ਵਿਕਾਸ ਦਾ ਕਹਿਣਾ ਹੈ ਕਿ ਉਹ ਅਣਖੀ ਨਗਰ ਫਗਵਾੜਾ ਦੇ ਵਿੱਚ ਰਹਿੰਦੇ ਨੇ ਤੇ ਬੀਤੀ ਰਾਤ ਜਦੋਂ ਆਪਣੇ ਘਰ ਦੇ ਵਿੱਚ ਸੋ ਰਹੇ ਸਨ ਤਾਂ ਉਸੇ ਦਰਮਿਆਨ ਕੋਈ ਵਿਅਕਤੀ ਘਰ ਦੇ ਵਿੱਚ ਦਾਖਲ ਹੋਇਆ, ਘਰ ਦੇ ਵਿੱਚ ਪਏ ਦੋ ਮੋਬਾਈਲ, 20,000 ਕੈਸ਼ ਤੇ ਬੱਚੀ ਦੇ ਹੱਥ ਦੇ ਵਿੱਚ ਪਏ ਕੰਗਣ ਉਤਾਰ ਕੇ ਫਰਾਰ ਹੋ ਗਿਆ। ਉਹਨਾਂ ਦੱਸਿਆ ਕਿ ਜਦ ਉਹ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਮੰਡੀ ਦੇ ਵਿੱਚ ਆਪਣੇ ਕੰਮ ਦੇ ਲਈ ਚੱਲਿਆ ਤਾਂ ਜਦੋਂ ਉਹਨਾਂ ਨੇ ਆਪਣੇ ਮੋਬਾਈਲ ਫੋਨ ਦੀ ਇੱਧਰ ਉੱਧਰ ਭਾਲ ਕੀਤੀ ਹੈ, ਨਹੀਂ ਮਿਲਿਆ, ਤਾਂ ਉਹਨਾਂ ਨੂੰ ਪਤਾ ਲੱਗਾ ਹੈ ਕਿ ਘਰ ਦੇ ਵਿੱਚ ਚੋਰੀ ਹੋਈ ਹੈ। ਤਾਂ ਤੁਰੰਤ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ। ਪੁਲਿਸ ਪ੍ਰਸ਼ਾਸਨ ਕੋਲੋਂ ਉਹਨਾਂ ਮੰਗ ਕੀਤੀ ਹੈ ਕਿ ਉਕਤ ਚੋਰ ਨੂੰ ਕਾਬੂ ਕਰਕੇ ਮੋਬਾਈਲ ਤੇ ਪੈਸੇ ਵਾਪਸ ਕੀਤੇ ਜਾਣ। ਉਹਨਾਂ ਮੰਗ ਕੀਤੀ ਹੈ ਕਿ ਉਹ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪੇਟ ਭਰ ਰਿਹਾ। ਉਹਨਾਂ ਇਹ ਵੀ ਕਿਹਾ ਕਿ ਇਸ ਚੋਰੀ ਦੀ ਘਟਨਾ ਨਾਲ ਉਹਨਾਂ ਦਾ ਕਰੀਬ 60 ਤੋਂ 70 ਹਜ਼ਾਰ ਦਾ ਨੁਕਸਾਨ ਹੋ ਗਿਆ। ਹੋਰ ਅੱਗੇ ਜਾਣਕਾਰੀ ਦਿੰਦਿਆਂ ਉਹਨਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਕੀ ਨਾਂ ਆਪਣਾ?
ਵਿਕਾਸ ਸਾਹੂ ਜੀ।
ਹਾਂਜੀ, ਕਿੱਥੇ ਰਹਿੰਦੇ ਜੀ ਆਪਾਂ?
ਅਣਖੀ ਨਗਰ ਗਲੀ ਨੰਬਰ 5 ਜੀ।
ਤੇ ਮਾਮਲਾ ਕੀ ਹੈ ਜਿਹੜਾ ਅੱਜ ਤੁਸੀਂ ਇੱਕ ਘਰ ਦੇ ਵਿੱਚ ਆਪਣੇ ਬੈਠੇ ਹੋ?
ਮਾਮਲਾ ਇਹ ਹੈ ਜੀ, ਆਪਣਾ ਦੋ ਦੋ ਮੋਬਾਈਲ ਚੋਰੀ ਹੋਏ ਜੀ, ਇੱਕ ਆਪਣਾ 20,000 ਰੁਪਏ ਕੈਸ਼ ਚੋਰੀ ਹੋਇਆ ਜੀ, ਇੱਕ ਕੁੜੀ ਦਾ ਕੜਾ ਚੋਰੀ ਹੋਇਆ ਜੀ, ਉਹ ਵੀ ਹੱਥੋਂ ਲਾ ਕੇ ਲੈ ਗਏ ਆ ਜੀ।
ਕੜੇ ਚਾਂਦੀ ਦੇ ਸੀ?
ਚਾਂਦੀ ਦੇ ਸੀਗੇ ਜੀ।
ਦੋਨੇ ਕੜੇ ਲੈ ਕੇ ਗਏ?
ਦੋਨੇ ਕੜੇ ਜੀ।
ਤੇ ਕੁੜੀ ਦਾ ਨਾਂ ਕੀ ਛੋਟੀ ਦਾ?
ਮੋਹਿਨੀ।
ਹੈਂ?
ਮੋਹਿਨੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਚੋਰੀ ਹੋ ਗਈ?
ਜਦੋਂ ਮੈਂ ਸਵੇਰੇ ਉੱਠਿਆ ਤਾਂ 5 ਵਜੇ ਮੈਂ ਅਲਾਰਮ ਲਾਇਆ ਹੈ, 5 ਵਜੇ ਉੱਠਦਾ ਮੈਂ ਜਦੋਂ, ਤੇ ਮੋਬਾਈਲ ਮੈਂ ਸੋਚਿਆ ਅਲਾਰਮ ਕਾਹਲੇ ਨਹੀਂ ਵੱਜਿਆ ਜੀ, ਜਦ ਮੰਡੀ ਦਾ ਕੰਮ ਕਰਦਾ ਹੁੰਦਾ ਮੈਂ। ਫਿਰ ਜਦੋਂ ਉੱਠਿਆ ਦੇਖਿਆ ਮੋਬਾਈਲ ਹੀ ਹੈ ਨਹੀਂ। ਫਿਰ ਮੈਂ ਸੋਚਿਆ ਸਾਈਡ 'ਤੇ ਡਿੱਗਿਆ ਹੋਊਗਾ ਸਾਈਡ 'ਤੇ।
ਕਿਹੜੇ ਮੋਬਾਈਲ ਸੀਗੇ ਆਪਣੇ?
ਵੀਵੋ Y33 ਜੀ।
ਤੇ ਦੂਜਾ ਮੋਬਾਈਲ?
ਦੂਜੇ ਦਾ ਜੀ ਆ ਡੱਬਾ ਜੀ।
ਕੀ ਨਾਂ ਸੀ ਉਹਦਾ?
ਓਪੋ ਜੀ।
ਓਪੋ ਦਾ।
ਹਾਂਜੀ।
ਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਇਹ ਹੈਗਾ ਜੀ ਆਪਣਾ ਜੀ ਇੱਕ 20,000 ਦਾ ਮੋਬਾਈਲ ਆ ਸੀਗਾ ਜੀ, 13,000 ਦਾ ਉਹ ਸੀਗਾ ਜੀ, 20,000 ਰੁਪਏ ਕੈਸ਼, 4,000 ਦਾ ਕੜਾ ਸੀਗਾ ਜੀ।
ਤੇ ਟੋਟਲ ਕਿੰਨਾ ਕੁ ਬਣ ਗਿਆ ਲਗਭਗ?
ਇਹ ਬਣ ਗਿਆ ਤੁਹਾਡਾ 20, 30, 33, 27, 37, 37, ਇਹ 67,000।
ਠੀਕ ਹੈ, ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹੁਣ ਇਹ ਕੰਪਲੇਂਟ ਕਰਕੇ ਆਏ ਜੀ।
ਤੇ ਪੁਲਿਸ ਆਈ ਸੀ ਮੌਕੇ 'ਤੇ?
ਨਹੀਂ ਆਈ, ਹੁਣ ਕੰਪਲੇਂਟ ਹੁਣੀ ਕਰਕੇ ਆਏ, ਜਸਟ ਕਰਕੇ ਹੀ ਆਏ ਆ ਜੀ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ, ਜਿੱਦਾਂ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ?
ਇਹ ਤਾਂ ਇੱਦਾਂ ਹੀ ਸੋਚਦੇ ਫਟਾਫਟ ਵੀ ਇਹਦਾ ਫੜ ਹੋ ਜਾਵੇ ਬੰਦਾ। ਅੱਗੇ ਇੱਦਾਂ ਦਾ ਕਾਂਡ ਜਿੱਦਾਂ ਅਸੀਂ ਸੁੱਤੇ ਹੁੰਦੇ ਹਾਂ ਜਾਂ ਪਏ ਹੁੰਦੇ ਹਾਂ, ਹੋਰ ਕੋਈ ਕਾਂਡ ਨਾ ਕਰ ਜਾਵੇ ਕੋਈ।
ਕੋਈ ਕੈਮਰਿਆਂ 'ਚ ਆਏ ਬੰਦੇ?
ਕੈਮਰੇ ਵਾਲੇ ਚੈੱਕ ਨਹੀਂ ਕਰਾਏ ਜੀ।
ਕੋਈ ਇੱਥੇ ਲੱਗੇ ਆਪਣੇ CCTV ਕੈਮਰੇ?
ਹਾਂ ਲੱਗੇ, ਹਾਂ ਲੱਗੀ ਹੈ, 2 ਦਿਨ ਕੈਮਰੇ ਲੱਗੇ ਹੋਏ ਜੀ ਰੋਡ 'ਤੇ।
हमारा नाम फूलझड़ी है।
हैं?
फूलझड़ी।
तो क्या मामला क्या है यहाँ?
यह क्या, मेरा लड़का सोया था, रात के 12 बजे हम लोग जगा था। उसके बाद में बहू सोया था, सुबह उठा, गाड़ी लेके जाएगा मंडी, फ़ोन आया नहीं, मोबाइल खोजने लगा, मोबाइल है, दो मोबाइल है नहीं। 20 दो मोबाइल।
कितने मोबाइल थे? तो कोई कैश वगैरह भी था?
कैश 20,000 था।
20,000?
हाँ, वो बच्चे का काड़ा भी था, ये बच्चे का।
कड़े कितने, दो थे?
दो, दोनों हाथ के बच्चे के चांदी के काड़े है। सुबह पता लगा, रात को तो कुछ पता लगा नहीं। हमें ये डर है जब बच्चे सोया है किसी दिन तो बच्चे का कोई बात नहीं हो जाए।
तो कहाँ पड़ता है ये एरिया?
ये अनक्की नगर।
अनखी नगर। तो कितनी देर से यहाँ रहते हैं?
ये हम 7 साल हो गए।
तो किराए पे रहते हैं आप?
किराए पे रहते हैं, पहले कभी चोरी नहीं हुआ।
कभी नहीं हुआ?
नहीं।
तो पुलिस कंप्लेंट की इस मामले को लेकर?
हाँ, किए, करके अभी आया।
तो पुलिस आई थी?
पुलिस नहीं आया, आएंगे पुलिस।